ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਲੱਗੀ ਆ ਹੁਣ ਕੱਪੜੇ ਓਵਰਲੋਕ ਕਰਨ। ਤੇ ਇਹਦੇ ਵਿੱਚ ਇਹ ਆ ਵੀ ਮੈਂ ਤੁਹਾਨੂੰ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਨੂੰ ਕੱਪੜੇ ਓਵਰਲੋਕ ਨਹੀਂ ਕਰਨੇ ਆਉਂਦੇ। ਮੈਨੂੰ ਪਤਾ ਸਾਰੇ ਜਿਹੜੇ ਆ ਸਿਆਣੇ ਹੁੰਦੇ ਆ ਆਪੋ ਆਪਣੇ ਘਰ। ਤੇ ਮੈਂ ਕਹਿੰਦੀ ਆ ਵੀ ਮੈਂ ਤਾਂ ਇਹ ਵੀਡੀਓ ਬਣਾਉਣ ਲੱਗੀ ਆ ਵੀ ਕਈ ਵਾਰੀ ਨਾ ਆਪਣੇ ਇਸ ਤਰ੍ਹਾਂ ਕੱਪੜਾ ਓਵਰਲੋਕ ਕਰਦਿਆਂ ਕਰਦਿਆਂ ਆਪਣਾ ਕੱਪੜਾ ਜਿਹੜਾ ਹੈ ਇਸ ਤਰ੍ਹਾਂ ਕਰਕੇ ਨਾ ਨਾਲ ਇੱਦਾਂ ਲੱਗ ਜਾਂਦਾ ਆ, ਤੇ ਫਿਰ ਉਹ ਕੱਪੜੇ ਦੇ ਵਿੱਚ ਜਿੱਦਾਂ ਇੱਦਾਂ ਟੱਕ ਟੁੱਕ ਜਿਹਾ ਪੈ ਜਾਂਦਾ ਆ, ਤੇ ਸੂਟ ਵੀ ਆਪਣਾ ਜਿਹੜਾ ਖਰਾਬ ਹੋ ਸਕਦਾ ਆ। ਤੇ ਕਸਟਮਰ ਦਾ ਸੂਟ ਜੇ ਆਪਣਾ ਖਰਾਬ ਹੋ ਜਾਵੇ ਤਾਂ ਬਹੁਤ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਆ, ਕਿਉਂਕਿ ਅਗਲੇ ਨੇ ਤਾਂ ਜੇ ਪੰਜ ਸੌ ਦਾ ਸੂਟ ਆ ਤੇ ਉਹਨੇ ਸਾਨੂੰ ਹਜ਼ਾਰ ਦਾ ਸੂਟ ਦੱਸਣਾ ਆ, ਠੀਕ ਆ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਦੀ ਆ ਵੀ ਤੁਸੀਂ ਕੀ ਕਰਨਾ ਆ ਵੀ ਤੁਹਾਡਾ ਜਿਹੜਾ ਕੱਪੜਾ ਆ ਉਹ ਕੱਟ ਨਾ ਹੋ ਕੱਟ ਨਾ ਹੋਵੇ ਤੇ ਤੁਹਾਨੂੰ ਕੋਈ ਵੀ ਨੁਕਸਾਨ ਨਾ ਹੋਵੇ, ਹਨਾ। ਤੇ ਮੈਂ ਤੁਹਾਨੂੰ ਦੱਸ ਦਿੰਨੀ ਹੁਣ ਕੀ ਕਰਨਾ। ਲਓ, ਮੈਂ ਤੁਹਾਨੂੰ ਇੱਕ ਸੀਨ ਇਹ ਲਾ ਕੇ ਦਿਖਾ ਦਿੰਨੀ ਆ। ਬੇਝਿਜਕ ਹੋ ਕੇ ਆਰਾਮ ਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ, ਹਨਾ, ਯਾਨੀ ਕਿ ਓਵਰਲੋਕ ਤੁਸੀਂ ਕਰ ਸਕਦੇ ਆ। ਦੇਖੋ, ਕੋਈ ਵੀ ਇਹਦੇ ਵਿੱਚ ਮੈਨੂੰ ਡਰ ਨਹੀਂ ਲੱਗਦਾ ਹੈਗਾ। ਮੈਂ ਫਟਾਫਟ ਮੋਟਰ ਲੱਗੀ ਹੈ ਇਹਨੂੰ, ਮੈਂ ਨਾ ਓਵਰਲੋਕ ਕਰੀ ਜਾਂਦੀ ਆ। ਤੇ ਤੁਸੀਂ ਮੇਰੀ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਪਤਾ ਨਹੀਂ ਕੀ ਗੱਲ ਅੱਜ ਕੱਲ੍ਹ ਹੋਈ ਤੁਸੀਂ ਮੇਰੇ ਨਾਲ ਗੁੱਸੇ ਹੋਏ ਆ। ਤੇ ਆਹ ਲਓ ਦੇਖੋ, ਮੈਂ ਇਹ ਕਰ ਲਈ, ਬੜੀ ਵਧੀਆ ਓਵਰਲੋਕ ਹੋ ਗਈ ਆ। ਤੇ ਹੁਣ ਮੇਰੀ ਮਸ਼ੀਨ ਕਿਉਂ ਨਹੀਂ ਕੱਪੜਾ ਕੱਟਦੀ ਹੈਗੀ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ। ਮੈਂ ਇਹਨੂੰ ਕੀ ਕੀਤਾ ਆ ਵੀ ਮੇਰੀ ਮਸ਼ੀਨ ਜਿਹੜੀ ਆ ਕੱਪੜਾ ਨਾ ਕੱਟੇ, ਹਨਾ। ਤੇ ਮੈਂ ਕਹਿੰਦੀ ਹੁੰਦੀ ਆ ਵੀ ਚਲੋ ਜੋ ਮੈਨੂੰ ਫਾਇਦਾ ਹੋਇਆ ਉਹ ਦੂਸਰਿਆਂ ਨੂੰ ਵੀ ਹੋ ਜਵੇ, ਹਨਾ। ਹਰ ਇੱਕ ਕੋਈ ਕਹਿੰਦੇ ਨੇ ਮਸਾਂ ਤਾਂ ਆਪਾਂ ਕਿਤੇ ਤਿੰਨ ਸੌ ਦਾ ਕੰਮ ਕਰਨਾ ਹੁੰਦਾ, ਮਾੜਾ ਜਿਹਾ ਕੱਪੜਾ ਵਿੱਚ ਆ ਗਿਆ ਤਾਂ ਆਪਣਾ ਤਾਂ ਨੁਕਸਾਨ ਹੋ ਜਾਣਾ ਨਾ, ਫਿਰ ਅਗਲੇ ਨੂੰ ਸੂਟ ਲੈ ਕੇ ਦੇਵਾਂਗੇ, ਦੁਬਾਰਾ ਸੀਨ ਕੇ ਦੇਵਾਂਗੇ। ਇਹਦੇ ਨਾਲੋਂ ਚੰਗਾ ਆ ਕਿ ਆਪਾਂ ਛੋਟਾ ਜਿਹਾ ਕੰਮ ਕਰ ਲਈਏ ਤਾਂ ਜੋ ਸਾਡੀ ਮਸ਼ੀਨ ਆ ਸਾਡਾ ਕੱਪੜਾ ਨਾ ਕੱਟ ਹੋਵੇ। ਹੁਣ ਇੱਥੇ 'ਚ ਤੁਸੀਂ ਪਤਾ ਕੀ ਕਰਨਾ ਹੈਗਾ ਆ, ਮੈਂ ਤੁਹਾਨੂੰ ਦਿਖਾ ਦਿਖਾਉਂਦੀ ਆ। ਦੇਖੋ, ਇੱਥੇ ਬਲੇਟ ਹੁੰਦਾ ਆ ਨਾ, ਇਹ ਦੇਖੋ ਮੈਂ ਬਲੇਟ ਕੱਢ ਕੱਢਿਆ ਹੋਇਆ, ਪਹਿਲਾਂ ਹੀ ਕੱਢ ਲਿਆ ਸੀਗਾ। ਆਹ ਦੇਖੋ ਲਓ, ਇਸ ਤਰ੍ਹਾਂ ਹਨਾ, ਇਹ ਬਲੇਟ ਜਿਹੜਾ ਆ ਮੈਂ ਇੱਥੋਂ ਕੱਢ ਲਿਆ ਆ। ਇਹ ਬਲੇਟ ਕੱਢਣਾ ਵੀ ਬਹੁਤ ਸੌਖਾ ਆ, ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਹਨਾ। ਆਹ ਦੇਖ ਲਓ, ਇੱਥੇ ਮੈਂ ਤੁਹਾਨੂੰ ਨੇੜੇ ਕਰਕੇ ਕੈਮਰਾ ਜਿਹੜਾ ਦਿਖਾ ਦਿੰਨੀ ਆ। ਇਹ ਦੇਖੋ ਮਸ਼ੀਨ ਦੇ ਇੱਥੇ ਆ ਜਿਹੜਾ ਪੇਚ ਲੱਗਾ ਹੋਇਆ ਆ ਨਾ, ਆਹ ਵਾਲਾ ਪੇਚ ਲੱਗਾ ਆ ਇੱਥੇ, ਆਹ ਦੇਖੋ ਆਹ ਵਾਲਾ ਪੇਚ ਲੱਗਾ ਹੋਇਆ ਆ। ਇਹਨੂੰ ਖੋਲ੍ਹਣਾ ਆ ਤੇ ਇੱਥੋਂ ਫਿਰ ਬਲੇਟ ਜਿਹੜਾ ਆ ਆਰਾਮ ਦੇ ਨਾਲ ਜਿਹੜਾ ਇੱਦਾਂ ਕਰਕੇ ਤੁਸੀਂ ਹੌਲੀ ਦੇਣਾ ਇੱਦਾਂ ਨੂੰ ਖਿੱਚ ਲੈਣਾ ਆ। ਤੇ ਇਹਦੇ ਨਾਲ ਕੀ ਹੋਊਗਾ, ਸਾਡਾ ਕੱਪੜਾ ਜਿਹੜਾ ਆ ਉਹ ਕੱਟ ਨਹੀਂ ਹੁੰਦਾ। ਤੇ ਦੇਖੋ ਮੈਂ ਕਿੰਨੇ ਆਰਾਮ ਦੇ ਦੇ ਨਾਲ ਹਨਾ ਮੈਂ ਸਾਰੇ ਕੱਪੜੇ ਜਿਹੜੇ ਆ ਹੁਣ ਇਸ ਤਰ੍ਹਾਂ ਓਵਰਲੋਕ ਕਰ ਲੈਂਦੀ ਆ। ਕਦੇ ਵੀ ਕੋਈ ਡਰ ਦੀ ਗੱਲ ਨਹੀਂ ਹੁੰਦੀ। ਮੈਂ ਸਾਰੇ ਨਹੀਂ ਤਾਂ ਮੈਂ ਪਹਿਲਾਂ ਜਦੋਂ ਬਲੇਟ ਨਹੀਂ ਸੀ ਲਾਇਆ ਨਾ, ਮੈਨੂੰ ਇਹੀ ਹੁੰਦਾ ਸੀ ਹਾਏ ਕਿਤੇ ਕੱਪੜਾ ਨਾ ਵਿੱਚ ਆ ਜਾਵੇ ਹਨਾ। ਇਹ ਤਾਂ ਸੁਭਾਵਿਕ ਜਿਹਾ ਆ ਵੀ ਆ ਵੀ ਸਕਦਾ ਆ, ਕੋਈ ਏਡੀ ਗੱਲ ਨਹੀਂ ਹੈਗੀ ਵੀ ਜੇ ਕਹੀਏ ਅਸੀਂ ਬਹੁਤ ਚਲਾਕ ਚੁਸਤ ਹਾਂ, ਨਹੀਂ ਸਾਡੇ ਕੋਲ ਨਹੀਂ ਆਉਂਦਾ ਹੈਗਾ।
ਹੈਗਾ, ਹੋ ਸਕਦਾ ਆ ਵੀ ਆ ਵੀ ਸਕਦਾ ਆ। ਇਸ ਕਰਕੇ ਤੁਸੀਂ ਹੈ ਨਾ ਆਪਣੀ ਮਸ਼ੀਨ ਦਾ ਜਿਹੜਾ ਇਹ ਬਲੇਡ ਆ, ਇਹ ਲਾਹ ਦਿਓ ਤੇ ਫਿਰ ਕੱਪੜੇ ਜਿੱਦਾਂ ਮਰਜ਼ੀ ਓਵਰਲੌਕ ਕਰੋ, ਫਿਰ ਬਿਲਕੁਲ ਵੀ ਕੋਈ ਡਰ ਨਹੀਂ ਹੈਗਾ ਵੀ ਹਾਂ ਕਿਤੇ ਸਾਡੇ ਕੱਪੜਾ ਕੋਈ ਵਿੱਚ ਨਾ ਆ ਜਾਵੇ, ਹੈ ਨਾ। ਮੈਂ ਇਸ ਤਰ੍ਹਾਂ ਕਰਕੇ ਪਹਿਲਾਂ ਹੀ ਹੁਣ ਸੀਣਾ ਇਹ ਕਰ ਲੈਂਦੀ ਹਾਂ, ਬੜਾ ਆਰਾਮ ਹੋ ਗਿਆ ਮਸ਼ੀਨ ਜਦੋਂ ਦੀ ਲਿਆਂਦੀ ਆ। ਤੇ ਤੁਸੀਂ ਬਸ ਇਹੀ ਮੈਂ ਅੱਜ ਤੁਹਾਨੂੰ ਦੱਸਣਾ ਸੀ ਵੀ ਇਸ ਤਰ੍ਹਾਂ ਕਰਕੇ ਤੁਸੀਂ ਹੈ ਨਾ ਆਪਣੇ ਜਿੰਨੇ ਨੁਕਸਾਨ ਤੋਂ ਜਿਹੜਾ ਹੈ ਬਚ ਸਕਦੇ ਆ, ਵੀ ਤਾਂ ਜੋ ਇਸ ਤਰ੍ਹਾਂ ਕਰਕੇ ਕੋਈ ਵੀ ਕੱਪੜੇ ਨੂੰ ਆ ਨਾ ਕੱਟ ਜਿਹੜਾ ਹੈ ਨਾ ਲੱਗ ਸਕੇ। ਨਹੀਂ ਤਾਂ ਇਸ ਤਰ੍ਹਾਂ ਕੱਪੜਾ ਕੋਈ ਵੀ ਆ ਕੱਟ ਲੱਗ ਸਕਦਾ ਤਾਂ ਫਿਰ ਆਪਾਂ ਨੂੰ ਬਹੁਤ ਨੁਕਸਾਨ ਜਿਹੜਾ ਆ ਹੋ ਸਕਦਾ ਆ, ਠੀਕ ਆ। ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।